ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਕੁਛ ਦਿਨ ਪਹਿਲਾਂ ਇਹ ਖਬਰ ਨਿਕਲ ਕੇ ਆਈ ਹੈ ਕਿ ਕਿਵੇਂ ਗਵਰਨਮੈਂਟ ਆਫ ਇੰਡੀਆ ਵੱਲੋਂ ਔਰ ਜਿਹੜਾ ਇਹਨਾਂ ਦੇ ਉੱਤੇ ਸਿਕਿਉਰਿਟੀ ਤੇ ਅਫਸਰ ਲੱਗੇ ਆ ਜਾਂ ਜਿਹੜੇ ਏਅਰਪੋਰਟਸ ਅਥਾਰਟੀ ਆਫ ਇੰਡੀਆ ਦੀ ਇਹ ਚਿੱਠੀ ਸਰਕੂਲੇਟ ਹੋ ਰਹੀ ਹੈ, ਜਿਹੜੀ ਤੀਹ ਦਸ ਦੋ ਹਜ਼ਾਰ ਚੌਵੀ ਨੂੰ ਉਹਦੀ ਡੇਟਡ ਹੈ, ਔਰ ਇਹ Government of India, Ministry of Civil Aviation, Bureau of Civil Aviation Security, ਔਰ ਜੋ ਇਹਦੇ ਸਾਈਨ ਹੋਏ ਨੇ, ਇਹ ਥੱਲੇ ਇੱਕ ਜਨਾਬ ਨੇ ਜ਼ੁਲਫਿਕਾਰ ਹਸਨ ਸਾਹਿਬ, Director General I P S Airport Security ਦੇ ਨਾਲ ਹੀ ਇਹਦੇ ਤੇ ਇੱਕ ਸਾਈਨ ਹੋਏ ਆ ਸਾਡੇ Jaideep Prasad I P S, Director General of Police। ਨਾਲ ਹੀ ਇਹਦੇ 'ਚ ਸਾਈਨ ਹੈ ਇੱਕ ਆਰ ਕੇ ਸਿੰਘ, ਐਡੀਸ਼ਨਲ ਸਿਕਿਉਰਿਟੀ ਦੇ। ਨਾਲ ਹੀ ਹੋਰ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਹ ਸਾਈਨ ਕੀਤਾ ਕਿ ਕਿਸੇ ਵੀ ਗੁਰਸਿੱਖ ਨੂੰ, ਜਿਹੜਾ ਇੱਕ EMPLOYEE ਹੈ ਇਸ ਏਅਰਪੋਰਟ ਅਥਾਰਟੀ ਦੀ, ਚਾਹੇ ਉਹ ਸਿਕਿਉਰਿਟੀ ਵੇਖ ਰਿਹਾ ਤੇ ਚਾਹੇ ਉਹ ਕਿਸੇ ਹੋਰ ਕੰਮ ਲਈ ਉੱਥੇ EMPLOYED ਹੈ, ਉਹਨੂੰ ਬਾਰ ਕਰਤਾ ਗਿਆ ਹੈ। ਇਹ ਗੱਲ ਤੇ ਰੋਕ ਲਾਤੀ ਗਈ ਹੈ, ਪਾਬੰਦੀ ਲਾਤੀ ਗਈ ਹੈ ਕਿ ਉਹ ਆਪਦੇ ਕਕਾਰ ਨਹੀਂ ਪਾ ਸਕਦਾ। ਸਾਧ ਸੰਗਤ ਜੀ, ਇਹ ਇੱਕ ਬੜਾ ਹੀ ਗਲਤ ਫੈਸਲਾ ਹੈ ਔਰ ਇਹ ਸਿੱਖਾਂ ਦੀ, ਗੁਰਸਿੱਖਾਂ ਦੀ ਭਾਵਨਾ ਨੂੰ ਆਹਤ ਕਰਦਾ। ਔਰ ਸਾਡੇ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੀ ਇੰਪੋਰਟੈਂਸ ਨੂੰ ਔਰ ਇੱਕ ਗੁਰਸਿੱਖ ਨੂੰ ਪੰਜ ਕਕਾਰ ਪਾਉਣੇ ਇਹ ਕਿੱਡਾ, ਇਹਦਾ ਇੰਪੋਰਟੈਂਸ ਕੀ ਹੈ, ਇਹ ਸਾਰੀ ਦੁਨੀਆ ਜਾਣਦੀ ਹੈ। ਔਰ ਇਹਦੇ ਲਈ ਬਹੁਤ ਲੜਾਈਆਂ ਲੜੀਆਂ ਗਈਆਂ ਨੇ ਕਿ ਇੱਕ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੀ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਔਰ ਉਹਦੇ ਨਾਲ ਉਹ ਏਅਰਪੋਰਟ ਵੀ ਜਾ ਸਕਦਾ ਔਰ ਪੈਸੇਂਜਰ ਜਿੱਥੇ ਉਸ ਕਕਾਰਾਂ ਦੇ ਨਾਲ ਏਅਰਪੋਰਟ 'ਚ ਫਲਾਈ ਕਰ ਸਕਦਾ। ਇਸੇ ਤਰ੍ਹਾਂ ਜੇ ਕੋਈ ਏਅਰਪੋਰਟ ਦੀ ਸਿਕਿਉਰਿਟੀ ਲੱਗਿਆ ਜਾਂ ਕੋਈ ਏਅਰਪੋਰਟ ਦੇ ਉੱਥੇ ਅਦਰ ਸਰਵਿਸਿਜ਼ 'ਚ ਲੱਗਿਆ ਮਦਦ 'ਚ, ਜਾਂ ਕੋਈ ਦੁਕਾਨ 'ਤੇ ਕੰਮ ਕਰ ਰਿਹਾ ਜਾਂ ਕੋਈ ਬੈਗੇਜ 'ਤੇ ਲੱਗਿਆ ਜਾਂ ਕਿੱਥੇ ਲੱਗਿਆ, ਉਹਨੂੰ ਤੁਸੀਂ ਅੱਜ ਬਾਹਰ ਕਰ ਦਿਓ ਕਿ ਭਾਈ ਤੂੰ ਗੁਰਸਿੱਖ ਹੋਣ ਦੇ ਨਾਤੇ ਆਪਦੇ ਕਕਾਰ ਨਹੀਂ ਪਾ ਸਕਦਾ, ਮੈਂ ਸਮਝਦਾ ਬਿਲਕੁਲ ਗਲਤ ਫੈਸਲਾ ਹੈ। ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਇਸ ਗੱਲ ਨੂੰ ਰੇਜ਼ ਕੀਤਾ। ਜਿੱਥੇ ਵੀ ਦੇਸ਼ ਦੁਨੀਆ 'ਚ ਬੈਠੇ ਹਰ ਗੁਰਸਿੱਖ ਦੇ ਅੱਗੇ ਮੈਂ ਇਹ ਗੱਲ ਵੀ ਪਹੁੰਚਾਉਣਾ ਚਾਹੁੰਦਾ ਔਰ ਸਾਰਿਆਂ ਨੂੰ ਕਹਿਣਾ, ਭਾਈ ਲਾਈਵ ਹੋ ਕੇ ਇਹ ਗੱਲ Punjab ਦੇਸ਼ ਦੀ ਸਰਕਾਰ ਦੇ ਕੰਨਾਂ 'ਚ ਪਾਓ ਕਿ ਭਾਈ ਕਿਸੇ ਨੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਕਿ ਜਿਹੜਾ Punjabi ਸਾਡੇ ਤੋਂ ਵੱਧ ਵਤਨ ਪ੍ਰਸਤ, ਸਾਡੇ ਤੋਂ ਵੱਧ ਇਸ ਦੇਸ਼ ਨੂੰ ਲਈ ਮਰ ਮਿਟਣ ਵਾਲਾ ਕੋਈ ਕੌਮ ਨਹੀਂ, ਔਰ ਅੱਜ ਉਸ ਕੌਮ ਤੇ ਜਿਹੜੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ, ਉਹਦੇ ਤੇ ਤੁਸੀਂ ਕਿਸੇ ਤਰੀਕੇ ਦੀ ਪਾਬੰਦੀ ਲਾਓ ਕਿ ਤੁਸੀਂ ਆਪ ਦੇ ਕਕਾਰ ਨਹੀਂ ਪਾ ਸਕਦੇ, ਇਹ ਬਿਲਕੁਲ ਗਲਤ ਫੈਸਲਾ ਹੈ। ਫੈਸਲਾ ਵਾਪਸ ਹੋਣਾ ਚਾਹੀਦਾ ਔਰ ਜਿਨ੍ਹਾਂ ਅਫਸਰ ਸਾਹਿਬਾਨਾਂ ਨੇ ਇਹ ਫੈਸਲਾ ਲਿਆ ਜਾਂ ਜਿਹੜੇ ਵੀ ਮਿਨਿਸਟਰੀ 'ਚ ਬਹਿ ਕੇ ਕੋਈ ਮਿਨਿਸਟਰ ਨੇ ਜਾਂ ਕੋਈ ਇਹ ਫੈਸਲਾ ਲਿਆ, ਉਹਨਾਂ ਨੂੰ ਬਹੁਤ ਸਖਤ ਲਫ਼ਜ਼ਾਂ 'ਚ ਉਹਨਾਂ ਨੂੰ ਐਡਮੋਨਿਸ਼ ਕਰਨਾ ਚਾਹੀਦਾ, ਉਹਨਾਂ ਨੂੰ ਪੁੱਲ ਅਪ ਕਰਨਾ ਚਾਹੀਦਾ ਔਰ ਇਨਸ਼ੋਰ ਕਰਨਾ ਚਾਹੀਦਾ ਕਿ ਅੱਗੇ ਇਹੋ ਜਿਹੀ ਗਲਤੀ ਨਾ ਹੋਵੇ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਮੋਦੀ ਸਾਹਿਬ ਔਰ ਅਮਿਤ ਸ਼ਾਹ ਜੀ ਆਪ ਇੰਟਰਵੀਨ ਕਰਕੇ ਇਸ ਫੈਸਲੇ ਨੂੰ ਦਰੁਸਤ ਕਰਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।